ਜਿਵੇਂ ਨਿਹੰਗ ਸਿੰਘ ਰਗੜਾ ਲਾਉਂਦੇ ਆ ਤੇ ਉਹ ਰਗੜਾ ਲਾਉਣ ਤੋਂ ਬਾਅਦ ਜਿਹੜਾ ਲਾਸਟ ਜਦੋਂ ਛਾਣ ਕੱਪੜ ਛਾਣ ਕਰਕੇ ਉਹ ਲਾਸਟ ਵਾਲੀ ਚੀਜ਼ ਬਣ ਜਾਂਦੀ, ਉਹਨੂੰ ਨੁਗਦਾ ਬੋਲਦੇ ਆ।
ਹਾਂ।
ਉਹ ਨੁਗਦਾ ਜਿਵੇਂ ਬੰਬ ਕਾਈਂਡ ਆਫ ਚੀਜ਼। ਤੇ ਉਹ ਜਦੋਂ ਨੁਗਦਾ ਉਹਨਾਂ ਨੇ ਸੁੱਟਣਾ ਹੁੰਦਾ, ਉਹ ਐ ਨਹੀਂ ਕਿ ਉਹਨਾਂ ਨੇ ਇਦਾਂ ਹੀ ਸੁੱਟ ਦੇਣਾ ਆ, ਉਹਨਾਂ ਦੀ ਆਪਦੀ ਅਰਦਾਸ ਕਰਦੇ ਆ ਉਹ।
ਅੱਛਾ।
ਤੇ ਉਹ ਅਰਦਾਸ ਉਹ ਕਿੱਦਾਂ ਕਰਦੇ, ਉਹ ਮੈਂ ਤੁਹਾਨੂੰ ਦੱਸਦੀ ਆ।
ਅੱਛਾ ਅੱਛਾ, ਚੱਲ ਦੱਸ ਦੀ, ਨਵਾਂ ਕੱਲ ਤੋਂ ਸੁਣਾ ਗਿਆ।
ਉਹ ਇਦਾਂ ਹੁੰਦਾ ਆ।
ਹਮ।
ਸੁੱਖਾ ਮਿਰਚਾਂ, ਬਦਾਮ, ਲਾਚੀਆਂ, ਮਗਜ, ਲੌਂਗ, ਖਸਖਾਸ ਰਗੜ ਕੇ ਸਾਫ਼ ਕੀਤਾ ਦੁਆਰ, ਨੁਗਦਾ ਜੋ ਬਾਕੀ ਜੋ ਬਚਿਆ ਸਿਰ ਮਲੇਛ ਦੇ ਮਾਰ। ਉਹ ਗੁਰੂ ਘਰ ਦਿਆ ਦੁਸ਼ਟਾ ਨਿੰਦਕਾ ਮਲੇਛਾ, ਆ ਗਿਆ ਈ ਗੋਲਾ ਤੇਰਾ, ਛੱਡੂ ਕੰਧ ਨਾ ਖੋਲਾ। ਤੇਰੀ ਪੱਟੀ ਨਾਸ, ਤੇਰਾ ਖਾਨਾ ਖਰਾਬ, ਤੇਰੇ ਬੂਹੇ ਅਗਾੜੀ ਝਾੜ, ਸਿੰਘ ਚੜਨਗੇ ਸ਼ਿਕਾਰ, ਦੇਣਗੇ ਤੈਨੂੰ ਮਾਰ। ਉਹ ਬਾਰਾਂ ਕੋਹ ਦੀ ਜਾੜ ਤੇ ਚੌਵੀ ਕੋਹ ਦਾ ਪੜਾਅ, ਦਿਨ ਕੱਟ ਲੈ ਅੰਦਰ ਵੜ ਕੇ, ਆਜੂਗਾ ਖਾਲਸਾ ਚੜ੍ਹ ਕੇ, ਲੈ ਜੂਗਾ ਤੈਨੂੰ ਫੜ ਕੇ। ਤੂੰ ਕਰਦਾ ਸੁੱਖੇ ਦੀ ਬਦੀ, ਤੇਰਾ ਪਿਓ ਖੋਤਾ ਤੇ ਮਾਂ ਗਧੀ। ਕੂਕਿਆਂ ਨੂੰ ਕਾਲਾ ਪਾਣੀ, ਨੰ- ਨੰਬਰਦਾਰਾਂ ਨੂੰ ਹੱਥ ਕੜੀਆਂ, ਬਾਬਰਕਿਆਂ ਨੂੰ ਦੇਸ਼ ਨਿਕਾਲਾ, ਨਿਹੰਗਾਂ ਸਿੰਘਾਂ ਨੂੰ ਸ਼ਹੀਦੀ ਦੇਗਾਂ। ਉਹ ਜਿਹੜਾ ਗੁਰੂ ਘਰ ਦਾ ਦੋਖੀ, ਉਹਦੇ ਸਿਰ 'ਚ ਕਿੱਲੀ ਠੋਕੀ, ਨਾ ਪਤਲੀ ਨਾ ਮੋਟੀ, ਜਿਹੜੀ ਰਵੇ ਵਿੱਚ ਖਲੋਤੀ। ਆ ਗਿਆ ਈ ਨੁਗਦਾ ਤੇਰੇ ਬਾਲ ਬੱਚਿਆਂ ਨੂੰ ਚੁੱਕਦਾ, ਕਰ ਲੈ ਸਿਰ ਨੀਵਾਂ, ਨਹੀਂ ਤੇ ਮਾਰਿਆ ਜਾਵੇਂਗਾ ਈ। ਸਤਿ ਸ਼੍ਰੀ ਅਕਾਲ। ਜਿਵੇਂ ਨਿਹੰਗ ਸਿੰਘ ਰਗੜਾ ਲਾਉਂਦੇ ਆ ਤੇ ਉਹ ਰਗੜਾ ਲਾਉਣ ਤੋਂ ਬਾਅਦ ਜਿਹੜਾ ਲਾਸਟ ਜਦੋਂ ਛਾਣ ਕੱਪੜ ਛਾਣ ਕਰਕੇ ਉਹ ਲਾਸਟ ਵਾਲੀ ਚੀਜ਼ ਬਣ ਜਾਂਦੀ, ਉਹਨੂੰ ਨੁਗਦਾ ਬੋਲਦੇ ਆ।
ਹਾਂ।
ਉਹ ਨੁਗਦਾ ਜਿਵੇਂ ਬੰਬ ਕਾਈਂਡ ਆਫ ਚੀਜ਼। ਤੇ ਉਹ ਜਦੋਂ ਨੁਗਦਾ ਉਹਨਾਂ ਨੇ ਸੁੱਟਣਾ ਹੁੰਦਾ, ਉਹ ਐ ਨਹੀਂ ਕਿ ਉਹਨਾਂ ਨੇ ਇਦਾਂ ਹੀ ਸੁੱਟ ਦੇਣਾ ਆ, ਉਹਨਾਂ ਦੀ ਆਪਦੀ ਅਰਦਾਸ ਕਰਦੇ ਆ ਉਹ।
ਅੱਛਾ।
ਤੇ ਉਹ ਅਰਦਾਸ ਉਹ ਕਿੱਦਾਂ ਕਰਦੇ, ਉਹ ਮੈਂ ਤੁਹਾਨੂੰ ਦੱਸਦੀ ਆ।
ਅੱਛਾ ਅੱਛਾ, ਚੱਲ ਦੱਸ ਦੀ, ਨਵਾਂ ਕੱਲ ਤੋਂ ਸੁਣਾ ਗਿਆ।
ਉਹ ਇਦਾਂ ਹੁੰਦਾ ਆ।
ਹਮ।
ਸੁੱਖਾ ਮਿਰਚਾਂ, ਬਦਾਮ, ਲਾਚੀਆਂ, ਮਗਜ, ਲੌਂਗ, ਖਸਖਾਸ ਰਗੜ ਕੇ ਸਾਫ਼ ਕੀਤਾ ਦੁਆਰ, ਨੁਗਦਾ ਜੋ ਬਾਕੀ ਜੋ ਬਚਿਆ ਸਿਰ ਮਲੇਛ ਦੇ ਮਾਰ। ਉਹ ਗੁਰੂ ਘਰ ਦਿਆ ਦੁਸ਼ਟਾ ਨਿੰਦਕਾ ਮਲੇਛਾ, ਆ ਗਿਆ ਈ ਗੋਲਾ ਤੇਰਾ, ਛੱਡੂ ਕੰਧ ਨਾ ਖੋਲਾ। ਤੇਰੀ ਪੱਟੀ ਨਾਸ, ਤੇਰਾ ਖਾਨਾ ਖਰਾਬ, ਤੇਰੇ ਬੂਹੇ ਅਗਾੜੀ ਝਾੜ, ਸਿੰਘ ਚੜਨਗੇ ਸ਼ਿਕਾਰ, ਦੇਣਗੇ ਤੈਨੂੰ ਮਾਰ। ਉਹ ਬਾਰਾਂ ਕੋਹ ਦੀ ਜਾੜ ਤੇ ਚੌਵੀ ਕੋਹ ਦਾ ਪੜਾਅ, ਦਿਨ ਕੱਟ ਲੈ ਅੰਦਰ ਵੜ ਕੇ, ਆਜੂਗਾ ਖਾਲਸਾ ਚੜ੍ਹ ਕੇ, ਲੈ ਜੂਗਾ ਤੈਨੂੰ ਫੜ ਕੇ। ਤੂੰ ਕਰਦਾ ਸੁੱਖੇ ਦੀ ਬਦੀ, ਤੇਰਾ ਪਿਓ ਖੋਤਾ ਤੇ ਮਾਂ ਗਧੀ। ਕੂਕਿਆਂ ਨੂੰ ਕਾਲਾ ਪਾਣੀ, ਨੰ- ਨੰਬਰਦਾਰਾਂ ਨੂੰ ਹੱਥ ਕੜੀਆਂ, ਬਾਬਰਕਿਆਂ ਨੂੰ ਦੇਸ਼ ਨਿਕਾਲਾ, ਨਿਹੰਗਾਂ ਸਿੰਘਾਂ ਨੂੰ ਸ਼ਹੀਦੀ ਦੇਗਾਂ। ਉਹ ਜਿਹੜਾ ਗੁਰੂ ਘਰ ਦਾ ਦੋਖੀ, ਉਹਦੇ ਸਿਰ 'ਚ ਕਿੱਲੀ ਠੋਕੀ, ਨਾ ਪਤਲੀ ਨਾ ਮੋਟੀ, ਜਿਹੜੀ ਰਵੇ ਵਿੱਚ ਖਲੋਤੀ। ਆ ਗਿਆ ਈ ਨੁਗਦਾ ਤੇਰੇ ਬਾਲ ਬੱਚਿਆਂ ਨੂੰ ਚੁੱਕਦਾ, ਕਰ ਲੈ ਸਿਰ ਨੀਵਾਂ, ਨਹੀਂ ਤੇ ਮਾਰਿਆ ਜਾਵੇਂਗਾ ਈ। ਸਤਿ ਸ਼੍ਰੀ ਅਕਾਲ। ਜਿਵੇਂ ਨਿਹੰਗ ਸਿੰਘ ਰਗੜਾ ਲਾਉਂਦੇ ਆ ਤੇ ਉਹ ਰਗੜਾ ਲਾਉਣ ਤੋਂ ਬਾਅਦ ਜਿਹੜਾ ਲਾਸਟ ਜਦੋਂ ਛਾਣ ਕੱਪੜ ਛਾਣ ਕਰਕੇ ਉਹ ਲਾਸਟ ਵਾਲੀ ਚੀਜ਼ ਬਣ ਜਾਂਦੀ, ਉਹਨੂੰ ਨੁਗਦਾ ਬੋਲਦੇ ਆ।
ਹਾਂ।
ਉਹ ਨੁਗਦਾ ਜਿਵੇਂ ਬੰਬ ਕਾਈਂਡ ਆਫ ਚੀਜ਼। ਤੇ ਉਹ ਜਦੋਂ ਨੁਗਦਾ ਉਹਨਾਂ ਨੇ ਸੁੱਟਣਾ ਹੁੰਦਾ, ਉਹ ਐ ਨਹੀਂ ਕਿ ਉਹਨਾਂ ਨੇ ਇਦਾਂ ਹੀ ਸੁੱਟ ਦੇਣਾ ਆ, ਉਹਨਾਂ ਦੀ ਆਪਦੀ ਅਰਦਾਸ ਕਰਦੇ ਆ ਉਹ।
ਅੱਛਾ।
ਤੇ ਉਹ ਅਰਦਾਸ ਉਹ ਕਿੱਦਾਂ ਕਰਦੇ, ਉਹ ਮੈਂ ਤੁਹਾਨੂੰ ਦੱਸਦੀ ਆ।
ਅੱਛਾ ਅੱਛਾ, ਚੱਲ ਦੱਸ ਦੀ, ਨਵਾਂ ਕੱਲ ਤੋਂ।
ਸੁਣਾ ਗਿਆ।
ਉਹ ਇਦਾਂ ਹੁੰਦਾ ਆ। ਸੁੱਖਾ ਮਿਰਚਾਂ, ਬਦਾਮ, ਲਾਚੀਆਂ, ਮਗਜ, ਲੌਂਗ, ਖਸਖਾਸ ਰਗੜ ਕੇ ਸਾਫ਼ ਕੀਤਾ ਦੁਆਰ, ਨੁਗਦਾ ਜੋ ਬਾਕੀ ਜੋ ਬਚਿਆ ਸਿਰ ਮਲੇਸ਼ ਦੇ ਮਾਰ। ਉਹ ਗੁਰੂ ਘਰ ਦਿਆ ਦੁਸ਼ਟਾ ਨਿੰਦਕਾ ਮਲੇਸ਼ਾ, ਆ ਗਿਆ ਈ ਗੋਲਾ ਤੇਰਾ ਛੱਡੂ ਕੰਧ ਨਾ ਖੋਲਾ, ਤੇਰੀ ਪੱਟੀ ਨਾਸ, ਤੇਰਾ ਖਾਨਾ ਖਰਾਬ, ਤੇਰੇ ਬੂਹੇ ਗਾੜੀ ਝਾੜ, ਸਿੰਘ ਚੜਨਗੇ ਸ਼ਿਕਾਰ, ਦੇਣਗੇ ਤੈਨੂੰ ਮਾਰ। ਉਹ ਬਾਰਾਂ ਕੋਹ ਦੀ ਜਾੜ ਤੇ ਚੌਵੀ ਕੋਹ ਦਾ ਪੜਾਅ, ਦਿਨ ਕੱਟ ਲੈ ਅੰਦਰ ਵੜ ਕੇ, ਆਜੂਗਾ ਖਾਲਸਾ ਚੜ੍ਹ ਕੇ, ਲੈ ਜੂਗਾ ਤੈਨੂੰ ਫੜ ਕੇ। ਤੂੰ ਕਰਦਾ ਸੁੱਖੇ ਦੀ ਬਦੀ, ਤੇਰਾ ਪਿਓ ਖੋਤਾ ਤੇ ਮਾਂ ਗਧੀ, ਕੂਕਿਆਂ ਨੂੰ ਕਾਲਾ ਪਾਣੀ, ਨੰ- ਨੰਬਰਦਾਰਾਂ ਨੂੰ ਹੱਥ ਕੜੀਆਂ, ਬਾਬਰਕਿਆਂ ਨੂੰ ਦੇਸ਼ ਨਿਕਾਲਾ, ਨਿਹੰਗਾ ਸਿੰਘਾਂ ਨੂੰ ਸ਼ਹੀਦੀ ਦੇਗਾਂ। ਉਹ ਜਿਹੜਾ ਗੁਰੂ ਘਰ ਦਾ ਦੋਖੀ, ਉਹਦੇ ਸਿਰ 'ਚ ਕਿੱਲੀ ਠੋਕੀ, ਨਾ ਪਤਲੀ ਨਾ ਮੋਟੀ, ਜਿਹੜੀ ਰਵੇ ਵਿੱਚ ਖਲੋਤੀ। ਆ ਗਿਆ ਈ ਨੁਗਦਾ ਤੇਰੇ ਬਾਲ ਬੱਚਿਆਂ ਨੂੰ ਚੁੱਕਦਾ, ਕਰ ਲੈ ਸਿਰ ਨੀਵਾਂ ਨਹੀਂ ਤੇ ਮਾਰਿਆ ਜਾਵੇਂਗਾ। ਸਤਿ ਸ਼੍ਰੀ ਅਕਾਲ।